ਟ੍ਰਾਇਲ ਸ਼ੁਰੂ ਇਸ ਗੱਲ ਕਰਕੇ ਨਹੀਂ ਹੋ ਰਿਹਾ ਕਿ ਜਾਂਚ ਅਧੂਰੀ ਆ। ਜਾਂਚ ਅਧੂਰੀ ਹੈ ਮੈਂ ਨਹੀਂ ਕਹਿ ਰਿਹਾ, ਇਹ ਕੋਰਟ ਦੇ ਆਰਡਰ ਹੀ ਕਹਿ ਰਹੇ ਆ। ਤੇ ਆਰਡਰ ਕਦੋਂ ਦੇ ਕਹਿ ਰਹੇ ਆ? ਇੱਕ ਦੋਸ਼ੀ ਵੱਲੋਂ ਪਾਈ ਜਾਂਦੀ ਆ ਸਟੇਟ ਵਰਸਸ ਚਰਨਜੀਤ। ਉਹ ਚਰਨਜੀਤ ਉਹ ਸ਼ਖਸ ਆ ਜਿਹਨੇ ਬਹਿਬਲ ਕਲਾਂ ਗੋਲੀकांड ਕੀਤਾ, ਜਿਹਦੀ ਦੇਖ ਰੇਖ ਹੇਠ ਹੋਇਆ, ਜਿਹਨੇ ਗੋਲੀਆਂ ਚਲਾਈਆਂ, ਮੌਜੂਦਾ ਮੌਕੇ ਤੇ ਸਪੋਰਟ ਤੇ ਹਾਜ਼ਰ ਸੀ। ਉਸ ਬੰਦੇ ਨੇ ਪਹਿਲਾਂ ਐਪਲੀਕੇਸ਼ਨ ਪਾਈ ਆ ਕਿ ਮੈਨੂੰ ਇੱਥੇ ਖਤਰਾ, ਮੈਂ ਹੁਸ਼ਿਆਰਪੁਰ ਤੋਂ ਆਉਣਾ ਹੈ, ਪਰ ਸਰਕਾਰ ਦੇ ਜਵਾਬ ਦੀ ਅੱਜ ਤੱਕ ਵੇਟ ਹੋ ਰਹੀ ਆ। ਉਨੱਤੀ ਸੱਤ, ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਇਹ ਇਹ ਆਰਡਰ ਹੈ ਦੋ ਹਜ਼ਾਰ ਚੌਵੀ ਦਾ, ਤੇ ਅੱਜ ਆਪਾਂ ਜੁਲਾਈ ਮਹੀਨੇ 'ਚ ਖੜੇ ਹਾਂ ਦੋ ਹਜ਼ਾਰ ਪੱਚੀ 'ਚ। ਜਿਹੜੇ ਇਹ ਨਹੀਂ ਦੱਸ ਸਕੇ ਬਈ ਦੋ ਹਜ਼ਾਰ ਚੌਵੀ ਦੀ ਪਾਈ ਹੋਈ ਐਪਲੀਕੇਸ਼ਨ ਨੂੰ ਦੋ ਹਜ਼ਾਰ ਪੱਚੀ ਤੱਕ ਜਵਾਬ ਨਹੀਂ ਦੇ ਸਕੇ, ਤੇ ਇਨਸਾਫ ਸਾਨੂੰ ਸ਼ਿਕੂ ਦੇਣਗੇ?
ਹੋਰ ਵੀ ਜ਼ਿਕਰ ਹੋਇਆ ਕਿ ਉਸ ਸਮੇਂ ਦੇ ਤਤਕਾਲੀ ਮੁੱਖ ਮੰਤਰੀ ਤੇ ਉਸ ਸਮੇਂ ਦੇ ਗ੍ਰਹਿ ਮੰਤਰੀ ਦਾ ਵੀ ਜ਼ਿਕਰ ਸੀ ਐਫ ਆਈ ਆਰ ਦੇ ਵਿੱਚ, ਉਹ ਕਿਹੜਾ ਮਸਲਾ?
ਉਹ ਤਾਂ ਇਹਨਾਂ ਸਾਰਿਆਂ ਨੂੰ ਇਹ ਤਾਂ ਇਹਨਾਂ ਸਾਰਿਆਂ ਨੇ ਇਹੀ ਗੱਲ ਕਹੀ ਹੈ ਜੀ, ਦੋ ਹਜ਼ਾਰ ਪੰਦਰਾਂ ਦੀ ਸਰਕਾਰ ਜ਼ਿੰਮੇਵਾਰ ਹੈ, ਗੋਲੀकांड ਤੇ ਬੇਅਦਬੀ ਦੀ ਜ਼ਿੰਮੇਵਾਰ ਅਕਾਲੀ ਸਰਕਾਰ ਹੈ। ਜਾਂਚਾਂ ਇਹਨਾਂ ਨੇ ਕਰਨੀਆਂ, ਨੋਮੀਨੇਟ ਇਹਨਾਂ ਨੇ ਕਰਨੇ ਆ, ਉਹ ਕੀਤੇ ਕਿਉਂ ਨਹੀਂ? ਤੁਸੀਂ ਸੈੱਟ ਦੀ ਰਿਪੋਰਟ ਜਿਹੜੀ ਪਿਛਲੀ ਸੀ ਉਹ 'ਚ ਤਾਂ ਨਾਂ ਹੀ ਨਹੀਂ ਆਇਆ, ਲੋਕਾਂ ਨੂੰ ਪ੍ਰਚਾਰਿਆ ਗਿਆ।
ਲੱਗਦਾ ਕਿ ਇਨਸਾਫ ਮਿਲੇਗਾ ਕਿਉਂਕਿ ਸਰਕਾਰ ਦਾ ਇਹਦਾ ਵੀ ਥੋੜਾ ਸਮਾਂ ਲੱਗ ਗਿਆ।
ਨਹੀਂ, ਜਿਹੜੇ ਅੱਜ ਦੇ ਹਾਲਾਤ ਚੱਲੀ ਜਾਂਦੇ ਆ, ਜਿਹੜੀ ਜਿਹੜੀ ਸਪੀਡ ਨਾਲ Punjab ਦੇ ਲੋਕਾਂ ਨੇ ਲਿਆਂਦੇ ਸੀ, ਅੱਜ ਦੇ ਹਾਲਾਤਾਂ ਦੇ ਮੁਤਾਬਕ ਉਦੋਂ ਦੁੱਗਣੀ ਸਪੀਡ ਨਾਲ ਇਹਨਾਂ ਨੂੰ ਪਿੱਛੇ ਭੇਜਿਆ ਜਾਊਗਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਤੁਸੀਂ ਲੋਕਾਂ ਨੂੰ ਚੌਵੀ ਘੰਟਿਆਂ 'ਚ ਜਿਹੜੀ ਗੱਲ ਦਾ ਕਹਿ ਕੇ ਆਏ ਸੀ, ਜਿਹਦੇ ਕਰਕੇ ਕਹਿ ਕੇ ਆਏ ਸੀ, ਅੱਜ ਤੁਸੀਂ ਉਹਨੂੰ ਵੀ ਬਾਹਰ ਕਰਤਾ। ਕੰਵਰ ਵਿਜੇ ਪ੍ਰਤਾਪ ਹੋਣਾ ਨੂੰ ਪੂਰੇ Punjab 'ਚ ਇੱਕ ਪੋਸਟਰ ਬਣਾ ਮਤਲਬ ਦੇ ਉੱਤੇ ਵਾਇਰਲ ਕੀਤਾ ਗਿਆ ਜਿਹਦੇ ਤੇ ਤਿੰਨ ਫੁੱਟ ਹੁੰਦੀਆਂ ਸੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਤੀਜੇ ਕੰਵਰ ਵਿਜੇ ਪ੍ਰਤਾਪ, ਤੇ ਚੌਥੀ ਲਾਈਨ ਹੁੰਦੀ ਸੀ ਚੌਵੀ ਘੰਟਿਆਂ 'ਚ ਬੇਅਦਬੀ ਦਾ ਇਨਸਾਫ। ਤੇ ਅੱਜ ਕਿੱਥੇ?
Punjab ਵਿਧਾਨ ਸਭਾ ਦੇ ਇਜਲਾਸ ਦੇ ਦੌਰਾਨ ਬਹਿਬਲ ਕਲਾਂ ਗੋਲੀकांड ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਦੇ ਪੁੱਤਰ ਸੁਖਰਾਜ ਸਿੰਘ ਪਹੁੰਚੇ ਨੇ, ਤਾਂ ਸਾਡੇ ਨਾਲ ਨਹੀਂ ਗੱਲਬਾਤ ਕਰਦਾ। ਤੁਸੀਂ ਇੱਕ ਕੁਝ ਦਸਤਾਵੇਜ਼ ਲੈ ਕੇ ਆਏ ਹੋ, ਉਸ ਦਾ ਜ਼ਿਕਰ ਕਰ ਰਹੇ ਹੋ, ਕੀ ਗੱਲ ਹੋ ਗਈ, ਕੀ ਖੁਲਾਸਾ ਇਹਦੇ ਵਿੱਚ?
ਦੇਖੋ ਜੀ, ਇਹ ਇਹ ਆ ਕਿ ਅੱਜ ਚੰਡੀਗੜ੍ਹ ਕੋਰਟ ਦੇ ਵਿੱਚ ਪਹਿਲੀ ਤਰੀਕ ਪਈ ਸੀ। ਪਹਿਲੀ ਤਰੀਕ ਕਿਹੜੀ? ਬਹਿਬਲ ਕਲਾਂ ਕੇਸ ਦੀ, ਜਿਹੜਾ ਕੇਸ ਟਰਾਂਸਫਰ ਹੋ ਕੇ ਆਇਆ। ਉੱਥੇ ਸਾਰੇ ਉਹ ਦੋਸ਼ੀ ਪਹੁੰਚੇ, ਮਤਲਬ ਉਹਨਾਂ ਨੇ ਆਪਦੀ ਹਾਜ਼ਰੀ ਲਵਾਈ ਆ। ਪਰ ਉੱਥੇ ਜਿਹੜੀ ਗੱਲ ਦੇਖਣ ਨੂੰ ਇਹ ਆਈ ਆ ਕਿ ਕੇਸ ਅੱਧਾ ਫਰੀਦਕੋਟ ਪਿਆ, ਅੱਧਾ ਚੰਡੀਗੜ੍ਹ ਪਿਆ। ਟ੍ਰਾਇਲ ਸ਼ੁਰੂ ਇਸ ਗੱਲ ਕਰਕੇ ਨਹੀਂ ਹੋ ਰਿਹਾ ਕਿ ਜਾਂਚ ਅਧੂਰੀ ਆ। ਜਾਂਚ ਅਧੂਰੀ ਹੈ ਮੈਂ ਨਹੀਂ ਕਹਿ ਰਿਹਾ, ਇਹ ਕੋਰਟ ਦੇ ਆਰਡਰ ਹੀ ਕਹਿ ਰਹੇ ਆ। ਤੇ ਆਰਡਰ ਕਦੋਂ ਦੇ ਕਹਿ ਰਹੇ ਆ? ਇੱਕ ਦੋਸ਼ੀ ਵੱਲੋਂ ਪਾਈ ਜਾਂਦੀ ਆ ਸਟੇਟ ਵਰਸਸ ਚਰਨਜੀਤ। ਉਹ ਚਰਨਜੀਤ ਉਹ ਸ਼ਖਸ ਆ ਜਿਹਨੇ ਬਹਿਬਲ ਕਲਾਂ ਗੋਲੀकांड ਕੀਤਾ, ਜਿਹਦੀ ਦੇਖ ਰੇਖ ਹੇਠ ਹੋਇਆ, ਜਿਹਨੇ ਗੋਲੀਆਂ ਚਲਾਈਆਂ, ਮੌਜੂਦਾ ਮੌਕੇ ਤੇ ਸਪੋਰਟ ਤੇ ਹਾਜ਼ਰ ਸੀ। ਉਸ ਬੰਦੇ ਨੇ ਪਹਿਲਾਂ ਐਪਲੀਕੇਸ਼ਨ ਪਾਈ ਆ ਕਿ ਮੈਨੂੰ ਇੱਥੇ ਖਤਰਾ, ਮੈਂ ਹੁਸ਼ਿਆਰਪੁਰ ਤੋਂ ਆਉਣਾ ਹੈ, ਮੈਂ ਕੋਰਟ 'ਚ ਨਹੀਂ ਜਾ ਸਕਦਾ, ਮੈਨੂੰ ਖਤਰਾ, ਫਰੀਦਕੋਟ ਮੈਂ ਨਹੀਂ ਪਹੁੰਚ ਸਕਦਾ। ਤਾਂ ਉਸ ਖਤਰੇ ਨੂੰ ਦੇਖਦੇ ਉਹਦੇ ਉਹਦੀ ਐਪਲੀਕੇਸ਼ਨ ਨੂੰ ਸੁਣਦੇ ਹੋਏ ਕੇਸ ਟਰਾਂਸਫਰ ਚੰਡੀਗੜ੍ਹ ਕਰਤਾ।
ਦੂਜੀ ਇੱਕ ਐਪਲੀਕੇਸ਼ਨ ਪਾਈ ਜਾਂਦੀ ਆ ਕਿ ਇਹਦਾ ਸਟੇਟਸ ਦੱਸਿਆ ਜਾਵੇ ਕੀ ਆ, ਇਸ ਕੇਸ ਦਾ ਸਟੇਟਸ ਕੀ ਆ, ਕਿੰਨੇ ਚਲਾਨ ਰਹਿ ਗਏ ਜਾਂ ਕੀ ਇਨਵੈਸਟੀਗੇਸ਼ਨ ਪੂਰੀ ਹੋ ਗਈ। ਉਹਦਾ ਉਹ ਮਕਸਦ ਕੁਝ ਵੀ ਹੋ ਸਕਦਾ ਐਪਲੀਕੇਸ਼ਨ ਪਾਉਣ ਦਾ, ਪਰ ਸਰਕਾਰ ਦੇ ਜਵਾਬ ਦੀ ਅੱਜ ਤੱਕ ਵੇਟ ਹੋ ਰਹੀ ਆ। ਉਨੱਤੀ ਸੱਤ, ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਇਹ ਇਹ ਆਰਡਰ ਹੈ ਦੋ ਹਜ਼ਾਰ ਚੌਵੀ ਦਾ, ਤੇ ਅੱਜ ਆਪਾਂ ਜੁਲਾਈ ਮਹੀਨੇ 'ਚ ਖੜੇ ਹਾਂ ਦੋ ਹਜ਼ਾਰ ਪੱਚੀ 'ਚ। ਜਿਹੜੇ ਇਹ ਨਹੀਂ ਦੱਸ ਸਕੇ ਬਈ ਦੋ ਹਜ਼ਾਰ ਚੌਵੀ ਦੀ ਪਾਈ ਹੋਈ ਐਪਲੀਕੇਸ਼ਨ ਨੂੰ ਦੋ ਹਜ਼ਾਰ ਪੱਚੀ ਤੱਕ ਜਵਾਬ ਨਹੀਂ ਦੇ ਸਕੇ, ਤੇ ਇਨਸਾਫ ਸਾਨੂੰ ਸ਼ਿਕੂ ਦੇਣਗੇ? ਅੱਜ ਸੈਸ਼ਨ ਸੱਦਿਆ ਜਾ ਰਿਹਾ ਬੇਅਦਬੀ ਦੇ ਨਾਂ ਤੇ। ਤੁਸੀਂ ਚੌਵੀ ਘੰਟਿਆਂ ਵਾਲੇ ਪੋਸਟਰ ਲਾਏ ਸੀ ਪੂਰੇ Punjab 'ਚ, ਚੌਵੀ ਘੰਟੇ 'ਚ ਇਸ ਮਸਲੇ ਦਾ ਹੱਲ ਕਰਾਂਗੇ ਕੋਟਕਪੂਰਾ ਗੋਲੀकांड ਦਾ, ਬਹਿਬਲ ਕਲਾਂ ਦਾ, ਬੇਅਦਬੀ ਦਾ। ਤੇ ਅੱਜ ਚੌਵੀ ਘੰਟੇ ਸਾਢੇ ਸਾਢੇ ਤਿੰਨ ਸਾਲ ਟੱਪ ਗਿਆ, ਅਸੀਂ ਕਿੱਥੇ ਲਿਆਂਦਾ, ਕਿੱਥੇ ਹੱਲ ਹੋਇਆ, ਕਿਹੜੇ ਬੇਅਦਬੀ ਵਾਲੇ ਨੂੰ ਸਜ਼ਾ ਹੋ ਗਈ? ਬੇਅਦਬੀ ਦਾ ਮੁੱਖ ਦੋਸ਼ੀ ਸਰਸੇ ਵਾਲਾ ਰਾਮ ਰਹੀਮ ਹੈ। ਜੇ ਕਿਸੇ ਆਮ ਬੰਦੇ ਨੂੰ ਫੜ ਕੇ ਲਿਆਉਣਾ ਹੋਵੇ, ਵਿਦੇਸ਼ਾਂ 'ਚੋਂ ਵੀ ਫੜ ਕੇ ਲਿਆਇਆ ਜਾਂਦਾ, ਕਿਸੇ ਕੇਸ 'ਚ ਇਨਵੋਲਵ ਹੋਵੇ। ਕਿਸੇ ਨੂੰ ਏਅਰਪੋਰਟ ਤੋਂ ਚੜ੍ਹਨ ਨਹੀਂ ਦਿੱਤਾ ਜਾਂਦਾ, ਉਹਨੂੰ ਰੋਕ ਲਿਆ ਜਾਂਦਾ। ਉਹਨਾਂ ਲਈ ਲੱਖ ਲੱਖ ਵੱਖ-ਵੱਖ ਤਰ੍ਹਾਂ ਦੀਆਂ ਐਲਓਸੀਆਂ ਜਾਰੀ ਹੋ ਜਾਂਦੀਆਂ। ਬੰਦਾ Punjab 'ਚੋਂ ਬਾਹਰ ਨਹੀਂ ਜਾ ਸਕਦਾ, ਸਟੇਟ ਤੋਂ ਬਾਹਰ ਨਹੀਂ ਹੁੰਦਾ, ਜੇ ਅਦਰ ਸਟੇਟ ਜਾ ਵੜਦਾ ਦੇਸ਼ ਤੋਂ ਬਾਹਰ ਨਹੀਂ ਹੋ ਸਕਦਾ, ਪਰ ਬੰਦਾ ਚੱਕਿਆ ਜਾਂਦਾ। ਸਰਸੇ ਵਾਲਾ ਸਨਾਰੀਆ ਜੇਲ੍ਹ 'ਚ ਬੈਠਾ, ਜਿਹੜਾ ਮੁੱਖ ਬੇਅਦਬੀ ਦਾ ਦੋਸ਼ੀ ਆ, ਉਹਨੂੰ ਲਿਆ ਕੇ Punjab 'ਚ ਉੱਤੇ ਗੱਲਬਾਤ ਨਹੀਂ ਕਰ ਸਕੇ। ਅਸੀਂ ਗੱਲ ਕਰਦੇ ਹਾਂ ਬੇਅਦਬੀ ਤੇ ਕਾਨੂੰਨ ਬਣਾਉਣ ਦੀ। ਜੇ ਬੇਅਦਬੀ ਤੇ ਕਾਨੂੰਨ ਬਣੂਗਾ, ਰਾਹਤ ਸਾਰਿਆਂ ਨੂੰ ਮਿਲਣੀ ਆ, ਪਰ ਸਾਢੇ ਤਿੰਨ ਸਾਲ ਆਹ ਸਰਕਾਰ ਆਈ ਨੂੰ ਹੋ ਗਿਆ, ਜਿਹੜੀਆਂ ਇਹ 'ਚ ਬੇਅਦਬੀਆਂ ਹੋ ਗਈਆਂ ਤਾਂ ਕੌਣ ਜ਼ਿੰਮੇਵਾਰ?
ਨਹੀਂ, ਜਿਹੜਾ ਇੱਕ ਸਾਲ ਹੋ ਗਿਆ, ਇੱਕ ਸਾਲ ਦੇ ਵਿੱਚ ਜਵਾਬ ਹੀ ਨਹੀਂ ਦਾਖਲ ਕਰ ਸਕੇ ਅਧਿਕਾਰੀ।
ਜਾਂਚ ਅਧੂਰੀ ਆ ਜੀ, ਇਹ ਜਾਂਚ ਅਧੂਰੀ ਆ, ਜਾਂਚ ਹੀ ਨਹੀਂ ਪੂਰੀ ਹੋਈ। ਅਧੂਰੀ ਜਾਂਚ ਦੇ ਸਦਕਾ ਹੀ ਚਲਾਨ ਪੇਸ਼ ਨਹੀਂ ਹੋਇਆ, ਉਹਦੇ ਕਰਕੇ ਹੀ ਟ੍ਰਾਇਲ ਨਹੀਂ ਚੱਲ ਰਿਹਾ। ਤੇ ਜੇ ਟ੍ਰਾਇਲ ਚੱਲੂਗਾ ਤਾਂ ਇਨਸਾਫ ਮਿਲੂਗਾ। ਅੱਜ ਇਹਨਾਂ ਨੂੰ ਇਹ ਲੱਗਦਾ ਹੋਣਾ ਕਿ ਐਵੇਂ ਬੋਲੀ ਜਾਂਦੇ ਆ, ਐਵੇਂ ਕਹੀ ਜਾਂਦੇ ਆ, ਸਭ ਕੁਝ ਹੋ ਗਿਆ, ਪਰ ਸਾਨੂੰ ਪੁੱਛ ਕੇ ਦੇਖੋ ਵੀ ਜਿਹੜੇ ਦਸ ਸਾਲ ਦੇ ਅਸੀਂ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਹੇ ਹਾਂ, ਤੁਹਾਡੇ ਇੱਥੇ ਜਿੱਥੇ Punjab ਦੇ ਵੱਖ-ਵੱਖ ਮੁੱਦਿਆਂ ਦੀ ਗੱਲ ਹੋਣੀ ਚਾਹੀਦੀ ਆ, ਸਾਨੂੰ ਉੱਥੇ ਆ ਕੇ ਤੁਹਾਨੂੰ ਯਾਦ ਕਰਵਾਉਣਾ ਪੈ ਰਿਹਾ ਵੀ ਭਾਈ ਤੁਸੀਂ ਇਸ ਮੁੱਦੇ ਤੇ ਆਏ ਸੀ, ਤੁਸੀਂ ਇਸ ਮੁੱਦੇ ਤੇ ਕਹਿ ਕੇ ਆਏ ਸੀ, ਇਹਦੇ ਹੱਲ ਦੇ ਲਈ ਆਏ ਸੀ, ਤੁਸੀਂ ਤਾਂ ਜਾਂਚ ਹੀ ਨਹੀਂ ਪੂਰੀ ਕਰ ਸਕੇ, ਚਲਾਨ ਹੀ ਨਹੀਂ।
ਅੱਜ ਪਹਿ ਅੱਜ ਅੱਜ ਪਹਿਲੀ ਸੁਣਵਾਈ ਸੀ ਇਹਦੀ,
ਚੰਡੀਗੜ੍ਹ ਕੋਰਟ ਦੇ ਵਿੱਚ ਅੱਜ ਪਹਿਲੀ ਸੁਣਵਾਈ ਸੀ, ਪਰ ਹੋਈ ਨਹੀਂ।
ਪਹਿਲੀ ਸੁਣਵਾਈ ਸੀ। ਇੱਕ ਹੋਰ ਹੋਰ ਵੀ ਜ਼ਿਕਰ ਹੋਇਆ ਕਿ ਉਸ ਸਮੇਂ ਦੇ ਤਤਕਾਲੀ ਮੁੱਖ ਮੰਤਰੀ ਤੇ ਉਸ ਸਮੇਂ ਦੇ ਗ੍ਰਹਿ ਮੰਤਰੀ ਦਾ ਵੀ ਜ਼ਿਕਰ ਸੀ ਐਫ ਆਈ ਆਰ ਦੇ ਵਿੱਚ, ਉਹ ਕੋ ਕਿਹੜਾ ਮਸਲਾ?
ਉਹ ਤਾਂ ਇਹਨਾਂ ਸਾਰਿਆਂ ਨੂੰ ਉਹ ਤਾਂ ਇਹਨਾਂ ਸਾਰਿਆਂ ਨੇ ਇਹੀ ਗੱਲ ਕਹੀ ਹੈ ਜੀ, ਦੋ ਹਜ਼ਾਰ ਪੰਦਰਾਂ ਦੀ ਸਰਕਾਰ ਜ਼ਿੰਮੇਵਾਰ ਹੈ, ਗੋਲੀकांड ਤੇ ਬੇਅਦਬੀ ਦੀ ਜ਼ਿੰਮੇਵਾਰ ਅਕਾਲੀ ਸਰਕਾਰ ਹੈ। ਜਾਂਚਾਂ ਇਹਨਾਂ ਨੇ ਕਰਨੀਆਂ, ਨੋਮੀਨੇਟ ਇਹਨਾਂ ਨੇ ਕਰਨੇ ਆ, ਉਹ ਕੀਤੇ ਕਿਉਂ ਨਹੀਂ? ਤੁਸੀਂ ਸੈੱਟ ਦੀ ਰਿਪੋਰਟ ਜਿਹੜੀ ਪਿਛਲੀ ਸੀ ਉਹ 'ਚ ਤਾਂ ਨਾਂ ਹੀ ਨਹੀਂ ਆਇਆ, ਲੋਕਾਂ ਨੂੰ ਪ੍ਰਚਾਰਿਆ ਗਿਆ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਤੁਸੀਂ ਲੋਕਾਂ ਨੂੰ ਚੌਵੀ ਘੰਟਿਆਂ 'ਚ ਜਿਹੜੀ ਗੱਲ ਦਾ ਕਹਿ ਕੇ ਆਏ ਸੀ, ਜਿਹਦੇ ਕਰਕੇ ਕਹਿ ਕੇ ਆਏ ਸੀ, ਅੱਜ ਤੁਸੀਂ ਉਹਨੂੰ ਵੀ ਬਾਹਰ ਕਰਤਾ। ਕੰਵਰ ਵਿਜੇ ਪ੍ਰਤਾਪ ਹੋਣਾ ਨੂੰ ਪੂਰੇ Punjab 'ਚ ਇੱਕ ਪੋਸਟਰ ਬਣਾ ਮਤਲਬ ਦੇ ਉੱਤੇ ਵਾਇਰਲ ਕੀਤਾ ਗਿਆ ਜਿਹਦੇ ਤੇ ਤਿੰਨ ਫੁੱਟ ਹੁੰਦੀਆਂ ਸੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਤੀਜੇ ਕੰਵਰ ਵਿਜੇ ਪ੍ਰਤਾਪ, ਤੇ ਚੌਥੀ ਲਾਈਨ ਹੁੰਦੀ ਸੀ ਚੌਵੀ ਘੰਟਿਆਂ 'ਚ ਬੇਅਦਬੀ ਦਾ ਇਨਸਾਫ। ਤੇ ਅੱਜ ਕਿੱਥੇ? ਨਾ ਬੇਅਦਬੀ ਦਾ ਇਨਸਾਫ ਮਿਲਿਆ, ਨਾ ਗੋਲੀकांड ਦਾ ਇਨਸਾਫ ਮਿਲਿਆ, ਤੇ ਜਿਹਦੇ ਨਾਂ ਤੇ ਕਹਿੰਦੇ ਸੀ ਉਹਨੂੰ ਪਾਰਟੀ ਚੋਂ ਬਾਹਰ ਕਰਤਾ। ਤੇ ਦੂਜੀ ਆ ਇਹੋ ਜੀਆਂ ਇਹੋ ਜੀਆਂ ਜੱਜਮੈਂਟਾਂ ਜਦੋਂ ਕੋਰਟ ਚੋਂ ਨਿਕਲ ਕੇ ਆਉਣ, ਸਾਲ ਸਾਲ ਤੁਸੀਂ ਉਹਦੇ ਲਈ ਵੇਖੋ ਹੀ ਨਾ, ਉਹਦੇ ਤੇ ਗੌਰ ਹੀ ਨਾ ਕਰੋ, ਜੇ ਤੁਸੀਂ ਚੈਲੰਜ ਕਰਦੇ ਹੋ ਕਿਸੇ ਚੀਜ਼ ਨੂੰ, ਸੁਪਰੀਮ ਕੋਰਟ ਜਾਂਦੇ ਹੋ, ਤਾਂ ਤੁਹਾਡੀ ਪਹਿਲੀ ਪਹਿਲੀ ਤਰੀਕ ਤੇ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਸੁਪਰੀਮ ਕੋਰਟ ਤੁਹਾਡੀ ਫਾਈਲ ਚੱਕ ਕੇ ਆ ਮਾਰਦਾ ਬਾਹਰ ਵੀ ਤੁਹਾਡੇ ਪੱਲੇ ਹੀ ਕੱਖ ਨਹੀਂ। ਤੇ ਅੱਜ ਤੁਸੀਂ ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਇੱਕ ਸਦਨ ਸੱਦਿਆ, ਸੈਸ਼ਨ ਸੱਦਿਆ, Punjab ਦੇ ਲੋਕਾਂ ਦਾ ਪੈਸਾ ਇੱਥੇ ਤੁਸੀਂ ਦਿਖਾ ਦੇਣਾ ਵੀ ਇੰਨਾ ਲੱਗ ਗਿਆ। ਇਨਪੁਟ ਕੀ ਹੈ ਬੇਅਦਬੀ ਤੇ? ਬਣਨਾ ਚਾਹੀਦਾ ਕਾਨੂੰਨ, ਮੈਂ ਉਹਦੀ ਹਮਾਇਤ ਕਰਦਾ। Punjab 'ਚ ਕਿਸੇ ਵੀ ਧਰਮ ਦਾ ਨਿਰਾਦਰ ਨਹੀਂ ਹੋਣਾ ਚਾਹੀਦਾ, Punjab ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਪਰ ਯਾਰ ਤੁਸੀਂ ਉਹਨੂੰ ਇੰਨਾ ਵੀ ਨਾ ਵੇਚੋ ਕਿ ਚੌਵੀ ਘੰਟੇ ਵੇਚ ਕੇ ਤੁਸੀਂ ਸਰਕਾਰ ਬਣਾ ਲਈ ਤੇ ਆ ਸਵਾ ਸਾਲ ਰਹਿੰਦਾ ਤੁਸੀਂ ਕਾਨੂੰਨ ਦੇ ਨਾਂ ਤੇ ਵੇਚ ਕੇ ਅਗਲੀ ਵਾਰੀ ਨੂੰ ਫੇਰ ਖੜੇ ਹੋਵੋ। ਜਿਹੜੇ ਜਿਹੜੇ ਲੋਕਾਂ ਦੇ ਨਾਲ ਵਧੀਕੀਆਂ ਹੋਈਆਂ, ਉਹਨਾਂ ਨੂੰ ਇਨਸਾਫ ਮਿਲਿਆ? ਜਿਹੜਾ
ਨਹੀਂ, ਹੁਣ ਹੁਣ ਕਿਸ ਤਰ੍ਹਾਂ ਦੀ ਤੁਸੀਂ ਕਾਨੂੰਨ ਦੀ ਮੰਗ ਕਰਦੇ ਹੋ ਵੀ ਬੇਅਦਬੀ ਦੇ ਮਾਮਲੇ 'ਚ ਕਿਸ ਤਰ੍ਹਾਂ ਦਾ ਕਾਨੂੰਨ ਬਣੇ?
ਮਸਾਲੀਆ ਸਜ਼ਾ ਹੋਣੀ ਚਾਹੀਦੀ ਆ, ਸਜ਼ਾ ਮੌਤ ਤੱਕ ਦਾ ਕਾਨੂੰਨ। ਸਾਡੇ ਗਵਾਂਢੀ ਸੂਬੇ ਦੀ ਗੱਲ ਕਰੀਏ, ਗਵਾਂਢੀ ਦੇਸ਼ ਦੀ ਗੱਲ ਕਰੀਏ, ਦੋ ਸੌ ਪਚਾਨਵੇਂ ਸੀ ਧਾਰਾ ਸਰ ਕਲਮ ਕਰ ਦਿੰਦੇ ਅਗਲੇ। ਕਦੇ ਸੁਣਿਆ ਬੇਅਦਬੀ ਹੋ ਗਈ ਕੁਰਾਨ ਦੀ? ਬਾਹਰ ਕਦੇ ਸੁਣਿਆ ਸੀ? ਸਾਡੇ Punjab 'ਚ ਸਿੱਖ ਸਟੇਟ ਹੋਵੇ ਤੇ ਸਿੱਖਾਂ ਦੇ ਇਸ਼ਟ ਦੀ ਬੇਅਦਬੀ ਹੋਈ ਹੋਵੇ ਤੇ ਲਾਹਨਤ ਆ ਸਾਡੇ ਤੇ ਬਈ। ਤੇ ਉਹਦੇ ਤੇ ਸਿੱਖ ਹੀ, ਸਿੱਖਾਂ ਦੇ ਲੋਕ ਹੀ ਸਰਕਾਰ ਬਣਾਉਂਦੇ ਹੋਣ, ਨਾਂ ਦੇ ਨਾਲ ਸਿੰਘ ਲੱਗਦਾ ਹੋਵੇ ਤੇ ਅਸੀਂ ਉਹਦੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਹੋਵੇ ਤੇ ਉਸ ਤੋਂ ਬਾਅਦ ਉਹ ਤੇ ਨਿਆਂ ਵੀ ਨਾ ਕੀਤਾ ਹੋਵੇ, ਤਾਂ ਫਿਰ ਸਾਡੇ ਤੇ ਯਕੀਨ ਕੌਣ?
ਬਿਲਕੁਲ। ਇੱਕ ਚੀਜ਼ ਮੈਨੂੰ ਹੋਰ ਦੱਸੋ ਕਿ ਪਹਿਲਾਂ ਜਿਹੜੀ ਐਫ ਆਈ ਆਰ ਦਾ ਜ਼ਿਕਰ ਹੋ ਰਿਹਾ ਸੀ, ਉਸ ਦੇ ਵਿੱਚ ਤਤਕਾਲੀ ਮੁੱਖ ਮੰਤਰੀ, ਤਤਕਾਲੀ ਗ੍ਰਹਿ ਮੰਤਰੀ ਦਾ ਕਿਸੇ ਐਫ ਆਈ ਆਰ ਦੇ ਵਿੱਚ ਜ਼ਿਕਰ ਹੈ ਸੀ ਬਹਿਬਲ ਕਲਾਂ ਜਾਂ ਕੋਟ
ਨਹੀਂ ਜੀ, ਅੱਜ ਜਿਹੜੀ ਹੁਣ ਹੋਈ ਆ ਕੋਟਕਪੂਰੇ 'ਚ ਹੋਇਆ, ਉਹ ਕੋਟਕਪੂਰੇ 'ਚ ਇਹਨਾਂ ਨੇ ਕੀਤਾ। ਬਹਿਬਲ ਕਲਾਂ ਦਾ ਚਲਾਨ ਹੀ ਮੈਂ ਦੱਸ ਰਿਹਾ ਵੀ ਜਾਂਚ ਹੀ ਅਧੂਰੀ ਪਈ ਆ।
ਕੋਟਕਪੂਰਾ ਚ ਹੈ ਸੀ ਉਹਨਾਂ ਦਾ,
ਕੋਟਕਪੂਰਾ 'ਚ ਹੁਣ ਹੋਇਆ, ਜਿਹੜੀ ਦੁਬਾਰਾ ਇਨਵੈਸਟੀਗੇਸ਼ਨ ਹੋਈ ਐਲ ਕੇ ਯਾਦਵ ਹੋਣਾ ਵਾਲੀ, ਉਹਨਾਂ ਦੇ ਉਹਨਾਂ ਦੇ ਨਾਮ ਉਸ ਸਮੇਂ ਦੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ, ਡੀਜੀਪੀ, ਆਈਜੀ, ਜਿਹੜੇ ਹੋਰ ਵੱਡੇ ਅਧਿਕਾਰੀ ਸੀ, ਉਹਨਾਂ ਦੇ ਨਾਂ ਨੇ।
ਉਹਦੇ ਵਿੱਚ ਨਾਮ ਹੈਗਾ?
ਪਰ ਜਿਹੜੀ ਹੁਣ ਬਹਿਬਲ ਕਲਾਂ ਦੀ ਆ, ਜਾਂਚ ਅਧੂਰੀ ਰਹਿੰਦੀ ਆ। ਜਿਹੜੀ ਜਿਹੜੀ ਜਿੱਥੇ ਇਹ ਬੰਦੇ ਜਾ ਕੇ ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਕਤਲ ਹੋਏ, ਉਹਨਾਂ ਦਾ ਇਨਸਾਫ ਅਸੀਂ ਕਰਾਵਾਂਗੇ, ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਸਾਹਿਬ ਨੇ ਤਾਂ ਕਿਰਪਾ ਕਰਤੀ, ਪਰ ਇਹ ਬੰਦੇ ਕਦੋਂ ਆਪਣਾ ਕੰਮ ਕਰਨਗੇ, ਇਹਨਾਂ ਨੂੰ ਇਹੀ ਸਵਾਲ ਹੈ ਜੀ।
ਨਹੀਂ, ਬਾਜਵਾ ਸਾਹਿਬ ਕਹਿੰਦੇ ਕਿ ਨਾਮ ਕੱਢ ਦਿੱਤਾ ਗਿਆ, ਸੈਟਿੰਗ ਹੋ ਗਈ। ਉਹ ਕਿਹੜੀ ਸੈਟਿੰਗ ਦੀ ਗੱਲ ਕਰ ਰਹੇ? ਕਿਹੜੇ ਨਾਮ ਕੱਢਣ ਦੀ ਗੱਲ ਕਰ ਰਹੇ?
ਉਹ ਤਾਂ ਜੀ ਨਾਂ ਆਇਆ ਹੀ ਨਹੀਂ ਹਜੇ ਨਾ। ਉਹ ਤਾਂ ਗੱਲ ਇਹ ਆ ਵੀ ਕੱਢੇ ਦੀ ਗੱਲ ਤੁਸੀਂ ਕਹਿੰਦੇ ਹੋ, ਉਹਨਾਂ ਉਹ ਤਾਂ ਹਜੇ ਮਤਲਬ ਬੰਦ ਹੀ ਨਹੀਂ ਕੀਤੀ ਗਈ।
ਵੀ ਪਾਈ ਨਹੀਂ
ਜਾਂ ਤਾਂ ਉਹਨੂੰ ਕਲੋਜ਼ ਅਪ ਦੇ ਦੇਣ ਜਾਂ ਉਹ ਚ ਨਾ ਪਾ ਕੇ ਕਲੋਜ਼ ਅਪ ਦੇ ਦੇਣ। ਤਾਂ ਇਹਨਾਂ ਨੇ ਦੇਣਾ, ਇਹ ਕਲੋਜ਼ ਅਪ ਵੀ ਨਹੀਂ ਦਿੰਦੇ, ਨਾਂ ਵੀ ਨਹੀਂ ਪਾਉਂਦੇ, ਤੇ ਇਹ ਤਾਂ ਜਵਾਬ ਹੀ ਨਹੀਂ ਦਿੰਦੇ, ਨਾ ਤਾਂ ਇਹਨਾਂ ਨੇ ਕੀ ਪਾਉਣੇ ਆ ਜੀ।
ਲੱਗਦਾ ਕਿ ਇਨਸਾਫ ਮਿਲੇਗਾ? ਕਿਉਂਕਿ ਸਰਕਾਰ ਦਾ ਇਹਦਾ ਵੀ ਥੋੜਾ ਸਮਾਂ ਲੱਗੇ।
ਨਹੀਂ, ਜਿਹੜੇ ਅੱਜ ਦੇ ਹਾਲਾਤ ਚੱਲੀ ਜਾਂਦੇ ਆ, ਜਿਹੜੀ ਜਿਹੜੀ ਸਪੀਡ ਨਾਲ Punjab ਦੇ ਲੋਕਾਂ ਨੇ ਲਿਆਂਦੇ ਸੀ, ਅੱਜ ਦੇ ਹਾਲਾਤਾਂ ਦੇ ਮੁਤਾਬਕ ਉਦੋਂ ਦੁੱਗਣੀ ਸਪੀਡ ਨਾਲ ਇਹਨਾਂ ਨੂੰ ਪਿੱਛੇ ਭੇਜਿਆ ਜਾਊਗਾ। ਦੋ ਹਜ਼ਾਰ ਪੰਦਰਾਂ ਦੀ ਸਰਕਾਰ ਸੀ ਜਿਹੜੀ, ਉਹ ਲੋਕਾਂ ਦੇ ਵਿੱਚ ਇਹ ਕਹਿ ਕੇ ਵੋਟਾਂ ਮੰਗਣ ਉੱਠ ਗਈ ਹੋਣੀ ਆ ਕਿ ਉਹਨਾਂ ਨੇ ਕਿਸੇ ਦਾ ਖਾਲਾ ਪੱਕਾ ਕਰਾਇਆ, ਕਿਸੇ ਦੀ ਮੋਟਰ ਲਵਾਈ ਹੈ, ਕਿਸੇ ਦਾ ਕੁਛ ਕੀਤਾ, ਨਿੱਜੀ ਕੰਮ ਕੀਤੇ ਹੋਣਗੇ। ਇਹਨਾਂ ਦੇ ਪੱਲੇ ਤਾਂ ਉਹ ਵੀ ਨਹੀਂ ਪੈਣੇ, ਇਹਨਾਂ ਦੇ ਪੱਲੇ ਤਾਂ ਉਹ ਕੰਮ ਵੀ ਨਹੀਂ ਹੈਗੇ, ਨਾ ਇਹਨਾਂ ਦੀ ਰਾਜਨੀਤਿਕ ਬੈਕਗ੍ਰਾਉਂਡ ਆ। ਇਹਨਾਂ ਦੇ ਤਾਂ ਜੇ ਚੁਰਾਨਵੇਂ ਐਮਐਲਏ ਨਾ ਤਰਾਨਵੇਂ ਐਮਐਲਏ ਆ, ਤੇ ਇਹਨਾਂ ਚੋਂ ਸੱਤਰਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਬੇਅਦਬੀ ਦਾ ਕਿਹੜਾ ਇਨਸੀਡੈਂਟ ਕਿਹੜੀ ਜਗ੍ਹਾ ਤੇ ਕਦੋਂ ਹੋਇਆ ਤੇ ਕਿੰਨੀ ਤਰੀਕ ਨੂੰ ਹੋਇਆ। ਇਹ ਦਸ ਪੰਦਰਾਂ ਜਣਿਆਂ ਨੂੰ ਇਹਨਾਂ ਚੋਂ ਪਤਾ ਹੋਊਗਾ।
ਫਰੀਦਕੋਟ ਦੇ ਵਿਧਾਇਕ ਸੀ ਗੁਰਦਿੱਤ ਸਿੰਘ ਸੇਖੋਂ, ਉਹਨਾਂ ਦੇ ਵੀ ਧਿਆਨ 'ਚ ਪੂਰਾ ਮਸਲਾ। ਮੈਂ ਉਹਨਾਂ ਨੂੰ ਪੁੱਛਿਆ ਸਵਾਲ, ਉਹ ਕਹਿੰਦੇ ਕਿ ਇਸ ਤਾਂ ਸਿਰਫ ਕਾਰਵਾਈ ਨੂੰ ਅੱਗੇ ਵਧਾਇਆ, ਸਾਰੀ ਕਾਰਵਾਈ ਤਾਂ ਕਾਂਗਰਸ ਦੇ ਸਮੇਂ ਦੇ ਵਿੱਚ ਹੋਈ ਹੈ, ਜਿਹਦਾ ਜਿਹਦਾ ਨਾਮ ਉਹਦੇ ਵਿੱਚ ਆਉਣਾ ਸੀ ਪਹਿਲਾਂ ਹੀ ਆਲਰੇਡੀ ਹੈ।
ਫਿਰ ਤੁਸੀਂ ਇਹ ਕਹਿ ਦਿਓ ਵੀ ਅਸੀਂ ਕੁਝ ਕਰ ਨਹੀਂ ਸਕਦੇ, ਫਿਰ ਆਪਾਂ ਕਾਂਗਰਸ ਨੂੰ ਘੇਰ ਲਾਂਗੇ ਨਾ ਵੀ ਕਾਂਗਰਸ ਨੇ ਕੁਝ ਕੀਤਾ ਨਹੀਂ, ਉਹਨਾਂ ਨੇ ਗਲਤ ਕਰਤਾ। ਮੌਜੂਦਾ ਸਰਕਾਰ 'ਚ ਬੈਠ ਕੇ ਤੁਸੀਂ ਦੂਜਿਆਂ ਤੇ ਕਹੋਗੇ ਤਾਂ ਫਿਰ ਇਹ ਸਰਕਾਰ ਕੌਣ ਚਲਾ ਰਿਹਾ? ਕਾਂਗਰਸ ਚਲਾ ਰਹੀ ਹੈ ਕਿ ਆਮ ਆਦਮੀ? ਜੇ ਨਹੀਂ ਚੱਲਦੀ ਤਾਂ ਹੱਥ ਖੜੇ ਕਰਕੇ ਬਾਹਰ ਆ ਜਾਓ, ਸਰੈਂਡਰ ਹੋ ਜਾਓ। Punjab ਦੇ ਲੋਕ ਹੋਰ ਬਹੁਤ ਹੈਗੇ ਆ ਜਿਨ੍ਹਾਂ ਦੇ ਹੱਥਾਂ 'ਚ ਹੋਣੀ ਚਾਹੀਦੀ ਸੀ। ਤਾਂ ਮੈਂ ਇੱਥੋਂ ਮੈਂ ਇਹੀ ਗੱਲ ਕਹੂੰਗਾ ਕਿ ਇਹ ਰਹਿੰਦੇ ਸਮੇਂ ਦੇ ਵਿੱਚ ਇਸ ਮਸਲੇ ਦਾ ਹੱਲ ਕਰ ਦੇਣ, ਇਹੀ Punjab ਦੇ ਲੋਕਾਂ ਦੇ ਲਈ ਰਾਹਤ ਹੋਊਗੀ। ਜਿਹੜਾ ਹੋਰ ਕੁਛ ਆ ਉਹ Punjab ਦੇ ਲੋਕ ਕਿਸੇ ਵੀ ਖਾਤੇ ਨਹੀਂ ਗਿਣ ਰਹੇ। ਧੰਨਵਾਦ।
ਤਾਂ ਜੁਗਰਾਜ ਸਿੰਘ ਸਾਡੇ ਨਾਲ ਸੀ, ਤਾਂ ਸ਼ਹੀਦ ਪਰਿਵਾਰ ਦੇ ਵਿੱਚੋਂ ਆਉਂਦੇ ਨੇ। ਜਦੋਂ ਬਹਿਬਲ ਕਲਾਂ ਗੋਲੀ ਕਾਂਡ ਹੋਇਆ ਤਾਂ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਕਿ ਪਹਿਲੀ ਤਰੀਕ ਸੀ ਅੱਜ ਚੰਡੀਗੜ੍ਹ ਦੇ ਵਿੱਚ, ਪਰ ਇੱਕ ਸਾਲ ਤੋਂ ਅਦਾਲਤ ਕਾਰਵਾਈ ਦੀ ਰਿਪੋਰਟ ਮੰਗ ਰਹੀ ਹੈ, ਪਰ ਇੱਕ ਸਾਲ ਦੇ ਵਿੱਚ ਰਿਪੋਰਟ ਵੀ ਹੈ ਜਿਹੜੀ ਉਹ ਅਦਾਲਤ ਦੇ ਵਿੱਚ ਦਾਖਲ ਨਹੀਂ ਕੀਤੀ ਗਈ। ਤਾਂ ਗੁੰਮਰਾਹ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਇੱਕ ਪਾਸੇ ਬੇਅਦਬੀ ਤੇ ਕਾਨੂੰਨ ਲਿਆਉਣ ਦੀ ਗੱਲ ਕੀਤੀ ਗਈ ਆ, ਤਾਂ ਉਹਨਾਂ ਨੇ ਕਿਹਾ ਕਿ ਕਾਨੂੰਨ ਆਉਣਾ ਚਾਹੀਦਾ, ਸਖਤ ਕਾਨੂੰਨ ਆਉਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਨਾਲ ਦੇ ਗਵਾਂਢੀ ਮੁਲਕ ਦੇ ਵਿੱਚ ਹੈ ਕਿ ਜੇਕਰ ਉੱਥੇ ਕਿਸੇ ਉਹਨਾਂ ਦੇ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤਾਂ ਸਿਰ ਕਲਮ ਹੁੰਦਾ, ਤਾਂ Punjab ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ। ਪਰ ਸਵਾਲ ਜ਼ਰੂਰ ਖੜੇ ਕੀਤੇ ਨੇ ਕਿ ਸਾਨੂੰ ਨਹੀਂ ਲੱਗਦਾ ਕਿ ਇਨਸਾਫ ਆ ਜਿਹੜਾ ਉਹ ਮਿਲੇਗਾ। ਸਾਥੀ ਬੰਤੇ ਇਸ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Punjab Vidhan Sabha, Chandigarh.